ਇਹਨਾਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ NRI parent support service. ਜਿਹੜੇ ਲੋਕ ਕਮਾਈ ਕਰਨ ਦੇ ਲਈ ਜਾਂ ਫਿਰ ਪੜ੍ਹਾਈ ਕਰਨ ਦੇ ਲਈ ਦੇਸ਼ੋਂ ਬਾਹਰ ਗਏ ਨੇ, NRI ਬਣ ਗਏ ਨੇ, ਉਹਨਾਂ ਦੇ ਮੋਸਟਲੀ ਜਿਹੜੇ ਮਾਪੇ ਨੇ ਉਹ ਆਪਣੇ ਪਿੰਡ ਦੇ ਵਿੱਚ ਜਾਂ ਫਿਰ ਆਪਣੇ ਸ਼ਹਿਰ ਦੇ ਵਿੱਚ ਰਹਿੰਦੇ ਨੇ। ਉਹਨਾਂ ਦੇ ਮਾਪੇ ਉਹਨਾਂ ਦੇ ਨਾਲ ਨਹੀਂ ਜਾਂਦੇ। ਜਿਹੜੇ ਤਾਂ ਮਾਪੇ ਥੋੜੇ ਬਹੁਤੇ ਜਵਾਨ ਨੇ, ਉਹ ਤਾਂ ਆਪਣਾ ਕੰਮ ਖੁਦ ਕਰ ਲੈਂਦੇ ਨੇ, ਪਰ ਬਹੁਤ ਸਾਰੇ ਅਜਿਹੇ ਬਜ਼ੁਰਗ ਪਿੰਡਾਂ ਦੇ ਵਿੱਚ ਰਹਿੰਦੇ ਨੇ ਜਿਹੜੇ ਆਪਣਾ ਕੰਮ ਨਹੀਂ ਕਰ ਪਾਉਂਦੇ ਜਾਂ ਫਿਰ ਆਪਣੀਆਂ ਲੋੜੀਂਦੀਆਂ ਚੀਜ਼ਾਂ ਤੱਕ ਨਹੀਂ ਲੈ ਪਾਉਂਦੇ। ਦੋਸਤੋ, ਇੱਥੇ ਕੰਮਕਾਰ ਤੋਂ ਮਤਲਬ ਇਹ ਹੈ ਕਿ ਜਿਵੇਂ ਕਿ ਛੋਟੇ-ਮੋਟੇ ਘਰਾਂ ਦੇ ਕੰਮ ਔਰ ਬਾਹਰ ਤੋਂ ਸਮਾਨ ਲਿਆਉਣਾ, ਹਸਪੀਟਲ ਤੱਕ ਜਾਣਾ ਜਾਂ ਫਿਰ ਹੋਰ ਘਰ ਦੀਆਂ ਲੋੜੀਂਦੀਆਂ ਚੀਜ਼ਾਂ ਨੂੰ ਘਰ ਤੱਕ ਲੈ ਕੇ ਆਉਣਾ, ਬੱਚਿਆਂ ਦੇ ਪਾਰਸਲ ਨੂੰ ਲਿਆਉਣਾ ਜਾਂ ਫਿਰ ਬੱਚਿਆਂ ਤੱਕ ਪਾਰਸਲ ਨੂੰ ਪਹੁੰਚਾਉਣਾ, ਇਸ ਤਰੀਕੇ ਦੇ ਕੰਮ ਵੀ ਬਹੁਤ ਸਾਰੇ ਹੁੰਦੇ ਨੇ। ਤੁਸੀਂ NRI ਭਰਾਵਾਂ ਦੇ ਨਾਲ ਗੱਲ ਕਰਕੇ ਇਸ ਤਰੀਕੇ ਦੀ ਸਰਵਿਸ ਦੇ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਉਹਨਾਂ ਦੇ ਮਾਪੇ ਨੂੰ ਸਪੋਰਟ ਕਰ ਸਕਦੇ ਹੋ, ਉਹਨਾਂ ਦੇ ਛੋਟੇ-ਮੋਟੇ ਘਰ ਦੇ ਕੰਮ ਕਰ ਸਕਦੇ ਹੋ। ਇਸ ਦੀ ਤੁਸੀਂ ਸੈਲਰੀ ਵੀ ਲੈ ਸਕਦੇ ਹੋ ਜਾਂ ਫਿਰ ਹਰ ਇੱਕ ਕੰਮ ਦੇ ਵੱਖਰੇ ਵੱਖਰੇ ਪੈਸੇ ਵੀ ਲੈ ਸਕਦੇ ਹੋ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਦੇ ਹੋ। ਜੇਕਰ ਤੁਹਾਨੂੰ ਇੱਕ ਪਿੰਡ ਦੇ ਵਿੱਚ ਲਗਭਗ 20 ਘਰ ਵੀ ਮਿਲ ਗਏ ਤੇ ਤੁਹਾਡੀ ਵਧੀਆ ਕਮਾਈ ਹੋਣੀ ਸ਼ੁਰੂ ਹੋ ਜਾਏਗੀ।